ਬੜੀ ਖੁਸ਼ੀ ਦੀ ਗੱਲ ਹੈ ਜੀ, ਹਰ ਸਾਲ ਜਿਹੜਾ ਬਟਾਲੇ ਵਿਖੇ ਬਾਬਾ ਜੀ ਦਾ ਵਿਆਹ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਲੱਖਾਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਆਉਂਦੀਆਂ ਨੇ ਤੇ ਆ ਕੇ ਜਦੋਂ ਇੱਕ ਬਟਾਲਾ ਜਿਹੜਾ ਪੂਰਾ ਸੱਜਿਆ ਹੁੰਦਾ ਹੈ, ਹਰ ਪਾਸੇ ਸੰਗਤ ਨਜ਼ਰ ਆਉਂਦੀ ਹੈ। ਇਹ ਵੇਖਣ ਵਾਲਾ ਦ੍ਰਿਸ਼ ਜਿਹੜਾ, ਮੈਂ ਬਾਕੀ ਵੀ ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਨੇ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਆਓ, ਬਾਬਾ ਜੀ ਦਾ ਵਿਆਹ ਜਿਹੜਾ ਅ, ਰੌਣਕਾਂ ਭਰਿਆ ਮਾਹੌਲ ਜਿਹੜਾ ਬਣਿਆ ਹੁੰਦਾ, ਤੁਸੀਂ ਵੀ ਇਸ ਵਿੱਚ ਸ਼ਰੀਕ ਹੋਵੋ। ਔਰ ਮੈਨੂੰ ਇਹ ਗੱਲ ਵੀ ਬੜੇ ਮੈਂ ਮਾਣ ਨਾਲ ਕਹਿ ਕਹਿਣ ਜਾ ਰਿਹਾ ਵੀ ਜਿਹੜਾ ਇਸ ਵਾਰ ਅ, ਅਲੋਕਾਰ ਜਿਹੜੀ ਆਤਿਸ਼ਬਾਜ਼ੀ ਜਿਹੜੀ ਆ ਬਟਾਲੇ ਦੇ ਅ, ਹਸਰੀ ਦੇ ਪੁਲ ਦੇ ਉੱਤੇ ਨੌਂ ਤਰੀਕ ਨੂੰ ਜਦੋਂ ਅ, ਪਾਲਕੀ ਸਾਹਿਬ ਰਾਤ ਨੂੰ ਪਹੁੰਚੇਗੀ ਸਾਡੇ ਕੋਲ, ਤੇ ਉਹਨਾਂ ਦੇ ਸਵਾਗਤ ਵਾਸਤੇ ਜਿਹੜੀ ਆਤਿਸ਼ਬਾਜ਼ੀ ਜਿਹੜੀ ਚਲਾਈ ਜਾਊਗੀ। ਔਰ ਬਟਾਲਾ ਵਾਸੀਆਂ ਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਵੀ ਨੌਂ ਤਰੀਕ ਨੂੰ ਰਾਤ ਨੂੰ ਜਦੋਂ ਪਾਲਕੀ ਸਾਹਿਬ ਬਟਾਲੇ ਵਿਖੇ ਨਤਮਸਤਕ ਹੁੰਦੇ ਨੇ, ਆਪਾਂ ਹਸਰੀ ਦੇ ਪੁਲ ਤੇ ਆ ਕੇ ਸਾਰੇ ਇਕੱਤਰ ਹੋ ਕੇ ਉਹਨਾਂ ਦਾ ਸਵਾਗਤ ਕਰੀਏ, ਉਹਨਾਂ ਨੂੰ ਜੀ ਆਇਆਂ ਕਹੀਏ ਔਰ ਉੱਥੇ ਜਿਹੜੀ ਅਲੋਕਾਰ ਜਿਹੜੀ ਆਤਿਸ਼ਬਾਜ਼ੀ ਆ ਉਹਦਾ ਦ੍ਰਿਸ਼ ਵੇਖੀਏ ਜੀ।